ਘਰ ਦੇ ਹਾਲਾਤ ਸੀ ਮਾੜੇ, ਕੈਬਨਿਟ ਮੰਤਰੀ ਨੇ ਫੜੀ ਬਾਂਹ। ਮਹਿਲਾ ਨੇ ਮੰਤਰੀ ਨੂੰ ਕਿਹਾ, ਘਰ ਦਾ ਗੁਜ਼ਾਰਾ ਚਲਾਉਣਾ ਹੋ ਚੁੱਕਿਆ ਹੈ ਮੁਸ਼ਕਿਲ, ਬੱਚਿਆਂ ਦੇ ਸਕੂਲ ਦੇ ਲਈ ਫੀਸ ਨਹੀਂ ਹੈ। ਕੈਬਨਿਟ ਮੰਤਰੀ ਨੇ ਕਿਹਾ, ਬੱਚੀ ਪੜ੍ਹੇ, ਮੈਂ ਦਿਆਂਗੀ ਫੀਸ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਬੀਤੇ ਦਿਨ ਕੁਰਾਲੀ ਦੇ ਵਾਰਡ ਨੰਬਰ ਦੋ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਮੀਟਿੰਗ ਹੋਈ ਸੀ। ਇਸ ਮੀਟਿੰਗ ਦੇ ਵਿੱਚ ਇੱਕ ਮਹਿਲਾ ਵੱਲੋਂ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੂੰ ਕਿਹਾ ਗਿਆ ਸੀ ਕਿ ਉਸਦੇ ਘਰ ਦੇ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲ ਰਿਹਾ ਹੈ ਅਤੇ ਉਸਦੀ ਬੱਚੀ ਨੂੰ ਫੀਸ ਦੇਣ ਦੇ ਪੈਸੇ ਉਹਨਾਂ ਕੋਲ ਨਹੀਂ ਹਨ। ਇਸ ਮੌਕੇ ਕੈਬਨਿਟ ਮੰਤਰੀ ਮੈਡਮ ਅਨਮੋਲ ਅਨਮੋਲ ਗਗਨ ਮਾਨ ਨੇ ਮੌਕੇ ਤੇ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਕਿਹਾ ਸੀ ਕਿ ਸਕੂਲ ਦੇ ਵਿੱਚ ਜਾ ਕੇ ਇਸ ਬੱਚੀ ਦੀ ਪੂਰੀ ਫੀਸ ਮਾਫ ਕਰਵਾਈ ਜਾਵੇ, ਜੇਕਰ ਫੀਸ ਮਾਫ ਨਹੀਂ ਹੁੰਦੀ ਤਾਂ ਉਹ ਇਸ ਬੱਚੀ ਦੀ ਫੀਸ ਦੇਣਗੇ। ਇਸ ਮੌਕੇ ਕੀ ਗੱਲਬਾਤ ਹੋਈ ਸੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਅਤੇ ਮਹਿਲਾ ਦੇ ਵਿੱਚ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕਿਤੇ ਕੰਮ ਵੀ ਨਹੀਂ ਮਿਲਦਾ।
ਰਾਣਾ ਜੀ ਪਿੱਛੋਂ,
ਕੀ ਕੰਮ ਕਰਦੇ ਹੋ?
ਕੋਈ ਵੀ ਮਿਲ ਜਾਵੇ ਮੈਡਮ, ਕੋਈ ਵੀ ਵਧੀਆ ਜਿਹਾ ਕੰਮ ਮਿਲ ਜੇ ਕਰਨ ਵਾਲਾ, ਜਿਹਦਾ ਲੇਡੀਜ਼ ਦਾ ਕੰਮ ਕਰਨਾ ਹੋਵੇ।
ਰਾਣਾ ਜੀ ਪਿੱਛੇ।
ਕੋਈ ਗੱਲ ਨਹੀਂ, ਕੰਮ ਹੋ ਸਕਦਾ।
ਵੀ ਚਾਰ ਬੰਦੇ।
ਇਹਨਾਂ ਦੀ ਅਸੀਂ ਫੀਸ ਕਰਵਾ ਦਿੰਦੇ ਆ। ਇਹਨਾਂ ਦੇ ਨਾ ਜਿਹੜੇ ਵੀ ਸਕੂਲ ਚ ਰਾਣਾ ਜੀ ਇਹ ਪੜ੍ਹਦੇ ਨੇ,
ਮੈਂ ਠੀਕ ਹੈ ਜੀ, ਮੈਂ ਕਰਾ ਠੀਕ ਹੈ ਜੀ।
ਉਹਦੇ ਅਹ, ਇੱਕ ਅਰਜ਼ੀ ਲਿਖੋ, ਉੱਤੇ ਮੇਰੇ ਸਾਈਨ ਕਰਵਾ ਲਿਓ ਤੇ ਉਹਨਾਂ ਨੂੰ ਕਹੋ ਵੀ ਇਹਨਾਂ ਦੀ ਜਿਹੜੀ ਸਕੂਲ ਫੀਸ ਹੈ ਨਹੀਂ ਲੈਣੀ।
ਠੀਕ ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਵੀ ਹਾਂ, ਕੋਈ ਗੱਲ ਨਹੀਂ, ਬਥੇਰਾ ਹੋਰ ਤੋਂ ਕਮਾਉਂਦੇ ਵੀ
ਪਿਛਲੀ ਵਾਰ ਮੈਂ ਕਿਸ਼ਤਾਂ ਤੇ ਲੈ ਲੋਕਾਂ ਤੋਂ ਲੈ ਕੇ ਭਰੇ ਵੀ ਪੈਸੇ।
ਕਰਵਾ ਦਿੰਦੇ ਆ ਜੀ, ਕੋਈ ਨਹੀਂ, ਮੈਂ ਦੇ ਦਿੰਦੀ, ਬੇਫਿਕਰ ਰਹੋ, ਬੇਫਿਕਰ ਰਹੋ। ਤੁਹਾਨੂੰ ਕੰਮ ਕੀ ਚਾਹੀਦਾ? ਕਿੰਨਾ ਪੜ੍ਹੇ ਹੋ?
ਮੈਂ ਪਲੱਸ ਟੂ।
ਅੱਛਾ, ਇੱਥੇ ਕੋਈ ਕਮੇਟੀ 'ਚ ਇਹਨਾਂ ਨੂੰ ਜੌਬ ਦਿਓ,
ਠੀਕ ਹੈ ਮੈਂ ਕਰ ਦੂੰਗਾ, ਠੀਕ ਹੈ।
ਹਨਾ, ਕਰਾ ਕੇ ਇਹਨਾਂ ਨੂੰ ਕਮੇਟੀ 'ਚ ਕਿਤੇ ਨਾ ਕਿਤੇ ਲਵਾ ਦਈਏ, ਕਰ ਲਓਗੇ ਨਾ?
ਹਾਂਜੀ।
ਠੀਕ, ਰਾਣਾ ਜੀ ਧਿਆਨ ਰੱਖਿਓ।
ਠੀਕ ਹੈ ਮੈਮ, ਠੀਕ ਹੈ।
ਹਾਂਜੀ, ਕੋਈ ਨਹੀਂ।